ਦੇਖੋ ਜੀ, ਇੰਨੀਆਂ ਕਾਲਾਂ ਮੈਨੂੰ ਇੱਧਰੋਂ ਨਹੀਂ ਆਉਂਦੀਆਂ ਜਿੰਨੀਆਂ ਕਾਲਾਂ ਮੈਨੂੰ ਉੱਧਰੋਂ ਆਉਂਦੀਆਂ, ਚੜ੍ਹਦੇ Punjab ਚੋਂ। ਜੀ। ਮੈਨੂੰ ਲੱਗਦਾ ਮੈਂ ਚੜ੍ਹਦੇ Punjab ਦਾ ਹੀ ਹਾਂ। ਜੇ ਮੈਂ ਉੱਧਰ ਹੁੰਦਾ ਤੇ ਬਾਤਾਂ ਹੀ ਹੋਰ ਹੁੰਦੀਆਂ।
Harmeet Vidiarthy, Ramandeep Singh Sandhu, Sunil Kataria, Gurtej Koharwala.
ਤੁਹਾਨੂੰ ਸਭ ਨੂੰ ਪਤਾ ਹੈ ਕਿ Tajammul Kaleem ਸਾਹਬ 22 ਮਈ ਨੂੰ ਫੌਤ ਹੋ ਗਏ ਨੇ, ਯਾਨੀ ਕਿ ਜਿਸਮਾਨੀ ਤੌਰ ਤੇ ਸਾਡੇ ਵਿੱਚੋਂ ਚਲੇ ਗਏ ਨੇ। ਪਰ ਜਦੋਂ ਉਹਨਾਂ ਦੇ ਜਾਣ ਦੀ ਖਬਰ ਫੇਸਬੁੱਕ ਤੇ ਪੜ੍ਹੀ 22 ਮਈ ਦੀ ਰਾਤ ਨੂੰ, ਤਾਂ ਸਭ ਕੁਝ ਫਲੈਸ਼ਬੈਕ ਦੇ ਵਿੱਚ ਚਲਾ ਗਿਆ। 2008 ਦੇ ਵਿੱਚ ਸ਼ਹਿਰ Ferozepur ਆਉਂਦੇ ਨੇ ਇੱਕ ਮੁਸ਼ਾਇਰੇ ਦੇ ਵਿੱਚ, ਫਿਰ 2025 ਦੇ ਵਿੱਚ ਉਹਨਾਂ ਨਾਲ ਫਿਜ਼ੀਕਲੀ ਦੁਬਾਰਾ ਮੁਲਾਕਾਤ ਹੁੰਦੀ ਹੈ ਉਹਨਾਂ ਦੇ ਹੀ ਘਰ Chunian Kasur ਦੇ ਵਿੱਚ। 23 ਜਨਵਰੀ 2025 ਨੂੰ ਇੰਟਰਨੈਸ਼ਨਲ Punjabi ਕਾਨਫਰੰਸ ਦੇ ਹਵਾਲੇ ਦੇ ਨਾਲ ਜਾਣਾ ਹੁੰਦਾ ਹੈ। Harmeet Vidiarthy ਜੀ ਨਾਲ ਹੁੰਦੇ ਨੇ, ਡਾਕਟਰ ਸੁਖਦੇਵ ਸਿੰਘ ਸਿਰਸਾ ਹੁੰਦੇ ਨੇ, ਇਕਬਾਲ ਕੈਸਰ ਜੀ ਹੁੰਦੇ ਨੇ। ਤੇ ਜਦੋਂ Tajammul Kaleem ਸਾਹਬ 22 ਮਈ ਨੂੰ ਜਿਸਮਾਨੀ ਤੌਰ ਤੇ ਚਲੇ ਜਾਂਦੇ ਨੇ ਸਾਡੇ ਵਿੱਚੋਂ, ਤਾਂ ਤੁਸੀਂ ਫਲੈਸ਼ਬੈਕ ਦੇ ਵਿੱਚ ਤਾਂ ਜਾਂਦੇ ਜਾਂਦੇ ਹੋ, ਤੁਸੀਂ ਕੁਝ ਸਰਚ ਕਰਨਾ ਵੀ ਸ਼ੁਰੂ ਕਰਦੇ ਹੋ। ਫਿਰ ਉਹਦੇ ਵਿੱਚ ਹੀ ਯੂਟਿਊਬ ਤੇ ਇੱਕ ਵੀਡੀਓ ਸਾਹਮਣੇ ਆਉਂਦੀ ਹੈ, The Last Interview of Tajammul Kaleem। ਉਸ ਵਿੱਚ ਜਦੋਂ ਉਹਨਾਂ ਨੇ ਪੁੱਛਿਆ ਕਿ ਹਮਸਾਏ ਮੁਲਕ ਵੀ ਗਏ ਹੋ, ਤੁਹਾਡੀ ਕੋਈ ਐਸੀ ਯਾਦ ਹੋਵੇ ਜਾਂ ਕੋਈ ਬੰਦੇ ਯਾਦ ਰਹਿ ਗਏ ਹੋਣ, ਤਾਂ Tajammul Kaleem ਸਾਹਬ ਨੂੰ ਤੁਸੀਂ ਸੁਣ ਹੀ ਲਿਆ। ਉਹ ਕਹਿ ਰਹੇ ਨੇ ਕਿ ਜਿਹੜੇ ਮੈਨੂੰ ਯਾਦ ਨੇ ਹਾਲੇ ਵੀ ਜਾਂ ਯਾਦ ਰਹਿ ਗਏ ਨੇ, ਉਹਨਾਂ ਵਿੱਚ Harmeet Vidiarthy, ਰਮਨਦੀਪ ਸਿੰਘ ਸੰਧੂ, Sunil Kataria ਤੇ Gurtej Koharwala ਜੀ ਨੇ।
Tajammul Kaleem ਸਾਹਬ ਬੜੀ ਜਗ੍ਹਾ ਮੁਸ਼ਾਇਰੇ ਪੜ੍ਹੇ, ਬੜੀ ਜਗ੍ਹਾ ਗਏ ਵੀ, ਹਮਸਾਏ ਮੁਲਕ 'ਚ ਵੀ ਗਏ।
ਜੀ।
ਕੋਈ ਉੱਥੇ ਦੀ ਯਾਦਗਾਰ ਗੱਲ ਸੁਣਾਓ ਤੇ ਕਿਹੜਾ ਐਸਾ ਬੰਦਾ ਹੈ ਜਿਹੜਾ ਬੜਾ ਹੀ ਅੱਛਾ ਲੱਗਾ?
ਜੀ, ਮੈਂ ਗਿਆ ਜੀ ਗੁਆਂਢ, ਮਿਲਿਆ ਤੇ ਉੱਥੇ ਮੈਂ ਹਜ਼ਾਰਾਂ ਬੰਦਿਆਂ ਨਾਲ ਹਾਂ। ਜਿਹੜੇ ਮੈਨੂੰ ਯਾਦ ਰਹਿ ਗਏ ਜਾਂ ਜਿਹੜੇ ਅੱਜ ਵੀ ਯਾਦ ਨੇ, ਉਹਨਾਂ ਦੇ ਵਿੱਚ Harmeet Vidiarthy ਅੰਮ੍ਰਿਤਸਰ, Ferozepur ਤੋਂ, ਰਮਨਦੀਪ ਸਿੰਘ ਸੰਧੂ ਅੰਮ੍ਰਿਤਸਰ ਤੋਂ ਤੇ Sunil Kataria, ਉਹ ਵੀ ਤੁਹਾਡੇ ਕਹਿ ਲਓ ਵੀ ਸ਼ੋਬੇ ਦਾ ਹੀ ਹੈ, ਉਹ BBC ਨਾਲ ਕੰਮ ਕਰਦਾ। ਅੱਛਾ। ਉਹ ਵੀ Ferozepur ਤੋਂ। ਤੇ Gurtej Koharwala Punjabi ਗਜ਼ਲ ਦਾ ਸ਼ਾਇਰ ਹੈ, ਕਮਾਲ ਸ਼ਾਇਰ, ਵਾਹ।
ਸਾਡੇ ਲਈ ਇਹ ਉਮਰਾਂ ਤੱਕ ਰਹਿਣ ਵਾਲੀ ਚੀਜ਼ ਹੈ ਕਿ ਉਹਨਾਂ ਨੇ ਸਾਨੂੰ ਯਾਦ ਰੱਖਿਆ। ਦਰਅਸਲ ਇਹ ਮੁਹੱਬਤ ਨੂੰ ਯਾਦ ਰੱਖਣਾ ਹੀ ਹੈ, ਮੈਨੂੰ ਲੱਗਦਾ ਹੈ। ਤੁਸੀਂ ਵੀ ਦੱਸ ਸਕਦੇ ਹੋ ਕਿ ਜਦੋਂ Tajammul Kaleem ਸਾਹਬ ਨੂੰ ਤੁਸੀਂ ਸੁਣਦੇ ਹੋ, ਤੁਹਾਨੂੰ ਉਹਨਾਂ ਦੇ ਕਿਹੜੇ ਸ਼ੇਅਰ ਪਸੰਦੀਦਾ ਲੱਗਦੇ ਨੇ? ਤੁਹਾਨੂੰ ਜਦੋਂ ਉਹਨਾਂ ਦੇ ਜਾਣ ਬਾਰੇ ਪਤਾ ਲੱਗਦਾ ਹੈ ਇਸ ਦੁਨੀਆ ਤੋਂ, ਤਾਂ ਤੁਹਾਡੇ ਕੀ ਅਹਿਸਾਸ ਸੀ, ਤੁਹਾਡੇ ਕੀ ਜਜ਼ਬਾਤ ਸੀ? ਤੁਹਾਡਾ ਫੇਵਰੇਟ ਸ਼ੇਅਰ ਕਿਹੜਾ ਹੈ ਉਹਨਾਂ ਦਾ, ਉਹ ਵੀ ਤੁਸੀਂ ਜ਼ਰੂਰ ਲਿਖ ਕੇ ਭੇਜਿਓ।
ਮਰਨ ਤੋਂ ਡਰਦੇ ਹੋ ਬਾਦਸ਼ਾਹੋ।
ਆਹਾ।
ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਕਮਾਲ ਕਰਦੇ ਹੋ ਬਾਦਸ਼ਾਹੋ।
ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਕਮਾਲ ਕਰਦੇ ਹੋ ਬਾਦਸ਼ਾਹੋ। ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Tajammul Kaleem.
ਤੁਹਾਡਾ ਸਭ ਦਾ ਬਹੁਤ ਸ਼ੁਕਰੀਆ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। Tajammul Kaleem ਸਾਹਬ ਹੋਰਾਂ ਨਾਲ ਜਦੋਂ 23 ਜਨਵਰੀ 2025 ਨੂੰ ਮੁਲਾਕਾਤ ਹੁੰਦੀ ਹੈ, ਉਹ ਗੁਫ਼ਤਗੂ ਜਿਹੜੀ ਮੈਂ ਆਪਣੇ ਪਲੇਟਫਾਰਮ ਤੇ ਸ਼ੇਅਰ ਵੀ ਕਰਦਾ ਔਰ ਉਹਨੂੰ ਤੁਸੀਂ ਦੁਬਾਰਾ ਦੁਬਾਰਾ ਦੇਖ ਵੀ ਰਹੇ ਹੋ ਔਰ ਮੇਰੇ ਤੱਕ ਸੁਨੇਹੇ ਵੀ ਪਹੁੰਚਾ ਰਹੇ ਹੋ, DM ਵੀ ਕਰ ਰਹੇ ਹੋ। ਤੁਸੀਂ ਉਸ ਗੁਫ਼ਤਗੂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਖ ਸਕਦੇ ਹੋ, ਨਹੀਂ ਤਾਂ YouTube channel ਤੇ ਜਾ ਕੇ Tajammul Kaleem ਇੰਟਰਵਿਊ ਪਾਉਂਗੇ, Sunil Kataria ਨਾਲ ਪਾਉਂਗੇ, ਤੁਹਾਨੂੰ ਉਹ ਵੀ ਮਿਲ ਜਾਏਗੀ। ਬਹੁਤ ਸ਼ੁਕਰੀਆ।
ਉਹਨੂੰ ਤੱਕਿਆਂ ਪੀਣ ਦੀ ਆਦਤ ਪੈ ਗਈ ਏ, ਖੁੱਲ੍ਹ ਖੁਲਾ ਕੇ ਜੀਣ ਦੀ ਆਦਤ ਪੈ ਗਈ ਏ।
ਵਾਹ ਵਾਹ।
ਮੌਤ ਬਹਿਸ਼ਤਾਂ ਵੱਲੇ ਲੈ ਕੇ ਟੁਰ ਪਈ ਏ, ਸਾਨੂੰ ਜਦੋਂ ਜ਼ਮੀਨ ਦੀ ਆਦਤ ਪੈ ਗਈ ਏ।
ਵਾਹ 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 ਵਾਹ।
ਮੌਤ ਬਹਿਸ਼ਤਾਂ ਵੱਲੇ ਲੈ
ਮੌਤ ਬਹਿਸ਼ਤਾਂ ਵੱਲੇ ਲੈ ਕੇ ਟੁਰ ਪਈ ਏ ਸਾਨੂੰ ਜਦੋਂ ਜ਼ਮੀਨ ਦੀ ਆਦਤ ਪੈ ਗਈ ਏ।
ਜੀ।
ਆਪਣੇ ਹੱਥ ਦੀਆਂ ਉਂਗਲਾਂ ਸੀਤੀ ਬੈਠਾ ਵਾਂ, ਇਹੋ ਜਿਹੀ ਫੱਟ ਸੀਣ ਦੀ ਆਦਤ ਪੈ ਗਈ ਏ।
ਵਾਹ ਵਾਹ ਵਾਹ।
ਆਪਣੇ ਹੱਥ ਦੀਆਂ ਉਂਗਲਾਂ ਸੀਤੀ ਬੈਠਾ ਵਾਂ, ਇਹੋ ਜਿਹੀ ਫੱਟ ਸੀਣ ਦੀ ਆਦਤ ਪੈ ਗਈ ਏ। ਮੈਂ ਤੇ ਬੀਨ ਫੜੀ ਸੀ ਸੱਪਣੀ ਫਾਹਣ ਲਈ, ਮੈਂ ਤੇ ਬੀਨ ਫੜੀ ਸੀ ਸੱਪਣੀ ਫਾਹਣ ਲਈ, ਗੁੱਤ ਨੂੰ ਐਵੇਂ ਬੀਣ ਦੀ ਆਦਤ ਪੈ ਗਈ ਏ।
ਹਾਏ ਹਾਏ, ਹਾਂ।
ਅੰਦਰ ਕੋਈ ਬੂਹਾ ਖੜਕੀ ਜਾਂਦਾ ਏ, ਬੂਹੇ ਨੂੰ ਮਸਕੀਨ ਦੀ ਆਦਤ ਪੈ ਗਈ ਏ।
ਵਾਹ ਵਾਹ।